ਪੱਤਰਕਾਰ ਸਹਿਬਾਨ ਦਾ ਸਵਾਗਤ ਹੈ ਬਹੁਤ-ਬਹੁਤ ਧੰਨਵਾਦ ਅੱਜ ਮੇਰੇ ਨਾਲ ਮੇਰੇ ਨਾਲ ਕਰਨਲ ਬਰਬੀਰ ਸਿੰਘ ਜੀ ਜਿਹੜੇ ਕਿ ਇੱਕ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਹੈ ਉਹਨਾਂ ਦੇ ਨਾਲ ਹੋਰ ਫੌਜੀ ਸਹਿਬਾਨ ਵੱਡੀ ਗਿਣਤੀ 'ਚ ਮੇਰੇ ਨਾਲ ਬੈਠੇ ਹੈ ਇਹਨਾਂ ਦੀ ਐਸੋਸੀਏਸ਼ਨ ਦੇ ਮੈਂਬਰ ਹੈ ਪਿੱਛੇ ਇੱਕ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਉਹਦੇ ਅਰਥ ਗਲਤ ਤਰੀਕੇ ਨਾਲ ਕੱਢ ਕੇ ਪੇਸ਼ ਕੀਤਾ ਗਿਆ ਸੀ ਉਹਦੇ ਬਾਰੇ ਮੈਂ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆ ਵੀਰਾਂ ਦਾ ਬਹੁਤ بڑا ਸਤਿਕਾਰ ਹੈ ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਪਰਿਵਾਰਾਂ ਦੇ ਨਾਲ ਹੈ ਸਾਡਾ ਪਰਿਵਾਰ ਅੱਜ ਤੋਂ ਨਹੀਂ ਹਮੇਸ਼ਾ ਤੋਂ ਨਾਲ ਰਿਹਾ ਤੇ ਅੱਗੇ ਨੂੰ ਵੀ ਨਾਲ ਰਹਿਾਂਗੇ ਰਹਾਂਗੇ ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਆਇਆ ਨਾ ਅੱਗੇ ਨੂੰ ਆਵਾਂਗਾ ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ ਚ ਦੋ ਫੌਜੀ ਸ਼ਹੀਦ ਹੋਏ ਤਾਂ ਮੈਂ ਐਜ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੇ ਅਰਥੀ ਨੂੰ ਕੰਧਾ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਿਯੋਗ ਸਹਾਇਤਾ ਜੋ ਵਰਦੀ ਸੀ ਸਰਕਾਰ ਵੱਲੋਂ ਐਸੀ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਉਹ ਗਲਤ ਹੈ ਫੌਜੀ ਭਰਾਵਾ ਨੂੰ ਕੁਝ ਉਸ ਤਰੀਕ ਦਾ ਹਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ ਮੈਂ ਉਸ ਦਿਨ ਵੀ ਫੌਜੀ ਭਰਾਵਾ ਦੇ ਖਿਲਾਫ ਬੋਲਿਆ ਸੀ ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾ ਤੇ ਅਟੈਕ ਕਰਦੇ ਆ ਤੇ ਸਾਡੇ ਪਹਿਲਾਂ ਵੀ 40 ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਇੱਕ ਸ਼ਹੀਦ ਹੋ ਗਿਆ ਉਹਦਾ ਸਾਨੂੰ ਰੋਸ ਹੈ ਜਿਹੜਾ ਸ਼ਹੀਦ ਹੋਇਆ ਧੁਖ ਹੈ ਤੇ ਅਸੀਂ ਉਹਨਾਂ ਨੂੰ ਸੰਧ ਅੰਜਲੀ ਵੀ ਭੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ ਤੇ ਮੈਂ ਕਲੀਅਰ ਕਰ ਰਿਹਾ ਫੌਜੀ ਸਰ ਤੇ ਮੈਂ ਕਰਨਲ ਬਲਬੀਰ ਸਿੰਘ ਪ੍ਰੈਜ਼ੀਡੈਂਟ ਐਕਸਕਿਊਸਮੈਨ ਤੇ ਮੇਰੇ ਨਾਲ ਆਏ ਮੇਰੇ ਐਸੋਸੀਏਸ਼ਨ ਦੇ ਮੈਂਬਰਾਂ ਵੱਲੋਂ ਤੁਹਾਨੂੰ ਸਾਰਿਆਂ ਦਾ ਸਾਰਿਆਂ ਨੂੰ ਜੈ ਹਿੰਦ ਤੇ ਸਤਿ ਸ੍ਰੀ ਅਕਾਲ ਪਿਛੇ ਜੇ ਜਦੋਂ ਇੱਕ 에어ਫੋਰਸ ਦੀ ਗੱਡੀ ਦੇ ਉੱਤੇ ਅਟੈਕ ਹੋਇਆ ਉਹਦੇ ਵਿੱਚ ਦੋ ਆਦਮੀ ਸ਼ਹੀਦ ਹੋਏ ਚਾਰ ਤੋਂ ਪੰਜ ਸੀਰੀਅਸ ਇੰਜਰਡ ਹੋਏ ਉਹਨੂੰ ਇੱਕ ਬਿਆਨ ਟਰਿਬਿਊਨ ਦੇ ਵਿੱਚ ਆਇਆ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਸਰਦਾਰ ਚਰਨ ਸਿੰਘ ਚੰਨੀ ਜਿਹੜੇ ਸਾਡੇ ਇਸ ਇਲਾਕੇ ਦੇ ਐਮਪੀ ਕੈਂਡੀਡੇਟ ਹੈਗੇ ਆ ਉਹਨਾਂ ਨੇ ਕਿਦਾਂ ਦਾ ਬਿਆਨ ਦਿੱਤਾ ਕਿ ਇਹ ਨਟੰਕੀ ਪਾਰਟੀ ਦਾ ਸਾਡੇ ਪੂਰੇ ਜਿੰਨੇ ਵੀ ਅਕਸਰ ਦਸਮਾਨ ਹੈਗੇ ਪੰਜਾਬ ਦੇ ਵਿੱਚ ਜੇ ਉਹਨਾਂ ਨੂੰ ਫੈਮਿਲੀ ਲਈ ਤੇ 22 ਲੱਖ ਦੇ ਕਰੀਬ ਹੈਗੇ ਆ ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਪਈ ਕਿ ਇਹ ਕੀ ਹੋ ਗਿਆ ਜਿਹੜੇ ਸਾਡੇ ਸ਼ਹੀਦ ਹੋਏ ਆ ਇਹਦਾ ਮਤਲਬ ਉਹ ਨਟੰਕੀ ਦਾ ਹਿੱਸਾ ਹੈਗਾ ਇਹ ਸਾਡੇ ਮਨ ਨੂੰ ਬਹੁਤ ਚੁੱਭਿਆ ਜਿਹਦੇ ਕਰਕੇ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਤੇ ਪਤਲਕੀ ਕੀ ਕਰਨਗੇ ਸੀ ਲੇਕਿਨ ਜਦੋਂ ਅਸੀਂ ਆਪਣੇ ਇਲਾਕੇ ਦੇ ਐਮਐਲਏ ਪ੍ਰਗਟ ਸਿੰਘ ਸਾਹਿਬ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਨਹੀਂ ਇਤਾਂ ਦੀ ਗੱਲ ਨਹੀਂ ਹੋਈ ਕਿਉਂਕਿ ਸਰਦਾਰ ਚਰਨ ਸਿੰਘ ਚੰਨੀ ਹੋਰਾਂ ਨੇ ਨੈਕਸਟ ਡੇ ਬਿਆਨ ਦਿੱਤਾ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈ ਫਿਰ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦਾ ਵਾਕਿਆ ਬਿਆਨ ਜਿਹੜਾ ਸੀ ਉਹ ਤੋੜ-ਮੋੜ ਕੇ ਦਿੱਤਾ ਗਿਆ ਤੇ ਸਾਨੂੰ ਹੁਣ ਕਿਸੇ ਕਿਸਮ ਦਾ ਕੋਈ ਰੋਸ ਨਹੀਂ ਹੈ ਜਿੱਦਾਂ ਨੇ ਇਹਨਾਂ 'ਤੇ ਗੱਲ ਕੀਤੀ ਆ ਜਿਨ੍ਹਾਂ ਨਾਲ ਸਾਡੀ ਮੀਟਿੰਗ ਹੋਈ ਆ ਤੇ ਸਾਨੂੰ ਕੋਈ ਸ਼ੱਕ ਨਹੀਂ ਕਿ ਇਹ ਫੌਜੀਆ ਦੇ ਨਾਲ ਖੜੇ ਆ ਤੇ ਇਹ ਫੌਜੀਆ ਦੇ ਅਗੇਂਸਟ ਨਹੀਂ ਬੋਲਣ ਤੇ ਇਹ ਕਹਿੰਦੇ ਆ ਆਸੀਂ ਤੁਹਾਡੇ ਤੋਂ ਮਾਫੀ ਚਾਹਵਾਂਗੇ ਤੇ ਇਹਨਾਂ ਨੇ ਜੋ ਕਿਹਾ ਉਹ ਬਹੁਤ ਚੰਗਾ ਕਿਹਾ ਸਾਨੂੰ ਬੜੀ ਖੁਸ਼ੀ ਹੋਈ ਆ ਸਾਨੂੰ ਕੋਈ ਰੋਸ ਨਹੀਂ ਥੈਂਕ ਯੂ ਵੈਰੀ ਮਚ ਸਰ ਯੂਕੀ ਦੇ ਪ੍ਰਤਾਪਰ ਕਾਂਗਰਸੀ ਨੇਤਾؤں ਦੇ ਬਿਆਨ ਸੇ ਨਰਾਇਣ ਰਮਨਿਤ ਮਿੱਤੂ ਨੇ ਕਹਾ ਕਿ ਸੁਪਾਲ ਖੇਰਾ ਔਰ ਚਰਨਜੀਤ ਸਿੰਘ ਚੰਨੀ ਪੰਜਾਬ ਸੇ ਪ੍ਰਵਾਸੀਆਂ ਕੋ ਬਾਹਰ ਨਿਕਾਲਨਾ ਚਾਹਤ ਹੈ ਮੈਂ ਪ੍ਰਵਾਸੀਆਂ ਦੇ ਨਾਲ ਹਮੇਸ਼ਾ ਖੜਿਆ ਤੇ ਅੱਗੇ ਨੂੰ ਵੀ ਖੜਨਾ ਮੇਰੇ ਹਲਕੇ ਦੇ ਵਿੱਚ ਬਿਹਾਰੀ ਪ੍ਰਵਾਸੀ ਹੈ ਜਿਹੜੇ ਛੱਟ ਪੂਜਾ ਕਰਦੇ ਮੈਂ ਛੱਟ ਮਾਤਾ ਦਾ ਮੰਦਿਰ ਆਪਣੇ ਮਰੰਡੇ ਦੇ ਵਿੱਚ ਬਣਵਾਇਆ ਛੱਟ ਪੂਜਾ ਲਈ ਜਗ੍ਹਾ ਦਿੱਤੀ ਤੇ ਆਪਣੇ ਗਰਾਂਟਾ ਦੇ ਕੇ ਛੱਟ ਪੂਜਾ ਦਾ ਹਾਲ ਵੀ ਬਣਾਇਆ ਤੇ ਐਸੀ ਇਕੱਠੇ ਅੱਜ ਨਹੀਂ ਹਰ ਵਾਰ ਹੋਲੀ ਖੇਲਦੇ ਹ ਤੁਸੀਂ ਮੇਰੀ ਪਿਛਲੀ ਹੋਲੀ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਹੋਲੀ ਖੇਲਦੇ ਦੀ ਵੀਡੀਓ ਵੀ ਦੇਖੀ ਹੋਏਗੀ ਤੇ ਸਾਡੇ ਪਰਿਵਾਰਾਂ ਦੇ ਵਿੱਚ ਏਕਤਾ ਹੈ ਅਸੀਂ ਇਕੱਠੇ ਹੋ ਕੇ ਚੱਲਦੇ ਹਾਂ ਸਾਡਾ ਪਰਵਾਸੀ ਮਜ਼ਦੂਰਾ ਨੇ ਪੰਜਾਬ ਨੂੰ ਬਿਲਡ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਅੱਜ ਵੀ ਬਿਲਡਿੰਗਾਂ ਦੇ ਠੇਕੇਦਾਰ ਪਰਵਾਸੀ ਮਜ਼ਦੂਰ ਹੈ ਉਹ ਸਾਡੇ ਪਰ ਆਏ ਜਿਹੜਾ ਸਾਡੇ ਪੰਜਾਬ ਚ ਆ ਕੇ ਬਸ ਗਿਆ ਉਹ ਸਾਡਾ ਹੈ ਤੇ ਅਸੀਂ ਉਹਨਾਂ ਦੇ ਨਾਲ ਮਿਲ ਕੇ ਚੱਲਾਂਗੇ ਸਰ ਪ੍ਰਧਾਨ ਮੰਤਰੀ ਵੀ ਅਬ ਪੰਜਾਬ ਦौरा ਕਰਨੇ ਲੱਗੇ ਹਨ 24 ਨੂੰ ਜਲੰਧਰ ਦੇ ਜਨ ਸਭਾ ਕੋ ਸੰਬੋਧਿਤ ਕਰਨਗੇ ਪ੍ਰਧਾਨ ਮੰਤਰੀ کیسے ਦੇਖेंगे ਦੇਖੋ ਜੀ ਜੋਣਾ ਦੇ ਵਿੱਚ ਹਰ ਕੋਈ ਆਉਂਦਾ ਹੈ ਅਜ ਪ੍ਰਧਾਨ ਮੰਤਰੀ ਉਹ 10 ਸਾਲ ਦੇ ਪ੍ਰਧਾਨ ਮੰਤਰੀ ਹੈ ਮੈਂ ਬਸ ਇੰਨਾ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਇੱਥੇ ਆਣ ਇੰਨਾ ਜ਼ਰੂਰ ਦੱਸ ਦੇਣ ਕਿ ਅੱਜ ਤੱਕ ਪੰਜਾਬ ਨੂੰ ਕਿਆ ਦਿੱਤਾ ਹੈ ਤੇ ਹੁਣ ਕਈ ਕਹਿ ਰਹੇ ਜੀ ਉਹ ਵਾਪਸ ਮੁੜ ਗਏ ਸੀ ਉਹਨਾਂ ਨੇ ਬਹੁਤ ਕੁਝ ਦੇ ਕੇ ਜਾਣਾ ਸੀ ਉਸ ਤੋਂ ਬਾਅਦ ਜਿਹੜੀ ਪੈਨ ਦੀ ਸਿਆਹੀ ਮੁੱਕ ਗਈ ਉਹ ਦੁਬਾਰੇ ਕਦੇ ਭਰੇਗੀ ਕਿ ਨਹੀਂ ਭਰੇਗੀ ਇਹ ਵੀ ਮੈਂ ਪੁੱਛਣਾ ਚਾਹੁੰਦਾ ਕਿ ਫੇਰ ਕਿਉਂ ਨਹੀਂ ਕੁਝ ਦਿੱਤਾ ਸੋ ਮੇਰਾ ਇੰਨਾ ਕ ਸਵਾਲ ਹੈ ਕਿ ਸਾਡਾ ਇੱਥੇ 에어ਪੋਰਟ ਬਣਿਆ ਪੰਜਾਬ ਵਿਧਾਨ ਸਭਾ ਦੇ ਵਿੱਚ ਅਸੀਂ ਇੱਕ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ ਲੇਕਿਨ ਕੇਂਦਰ ਸਰਕਾਰ ਜਿਹੜੀ ਕਿ ਭਾਜਪਾ ਦੀ ਸਰਕਾਰ ਹੈ ਇਹ Dalit ਵਿਰੋਧੀ ਹੋਣ ਕਰਕੇ ਇਹਨਾਂ ਨੇ ਉਸ ਦਾ ਨਾਮ ਰੱਖਿਆ ਨਹੀਂ ਹੁਣ ਸ਼ਾਇਦ ਜਦ ਇਹਨਾਂ ਦੀਆਂ ਪਾਵਨ ਚਲੇਗੀਆਂ ਵੋਟਾਂ ਲੈਣ ਵਾਸਤੇ ਫੇਰ ਅਨਾਉਂਸ ਕਰਨਗੇ ਅਸੀਂ ਰੱਖਾਂਗੇ ਲੇਕਿਨ ਹੁਣ ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈ ਆਪਣੀ ਸਰਕਾਰ ਆਏਗੀ ਐਸ.ਆਈ.ਐਸ ਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਾਂਗੇ ਅੱਜ ਤੱਕ ਜਲੰਧਰ ਦੀ ਇੰਡਸਟਰੀ ਡੁੱਬ ਰਹੀ ਹੈ ਬੀਜੇਪੀ ਦੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ ਚਮੜੇ ਦਾ ਉਦਯੋਗ ਖਤਮ ਹੋ ਰਿਹਾ ਹੈ ਹੋ ਚੁੱਕਿਆ ਹੈ ਇਹਨਾਂ ਦੀ ਮਾੜੀ ਨੀਤਾਂ ਕਰਕੇ ਸਪੋਰਟਸ ਇੰਡਸਟਰੀ ਖਤਮ ਹੋ ਰਹੀ ਹੈ ਤੇ ਟੂਲ ਦੀ ਇੰਡਸਟਰੀ ਫੋਰਜਿੰਗ ਦੀ ਇੰਡਸਟਰੀ ਇਹ ਸਾਰੀਆਂ ਇੱਥੇ ਖਤਮ ਹੋ ਰਹੀਆਂ ਆ ਯਾ ਪਲਾਨ ਕਰ ਰਹੀਆਂ ਇਹ ਬੀਜੇਪੀ ਦੀਆਂ ਕਟ کٹیاں نیتیاں کر کے یا ماڑیاں نیتیاں کر کے یا انڈسٹری ਵਿਰੋਧੀ ਨیتیاں کر کے ਹੋਇਆ ਕੇਂਦਰ ਸਰਕਾਰ ਦੇ ਵਿੱਚ ਕਾਂਗਰਸ ਅਲਾਈਅੰਸ ਦੀ ਸਰਕਾਰ ਬਣੇਗੀ ਤਾਂ ਇੱਥੇ ਦੀ ਇੰਡਸਟਰੀ ਦੁਬਾਰੇ ਫਲੋਰਿਸ਼ ਕਰੇਗੀ ਇਹ ਇਸ ਗੱਲ ਦੀ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿ ਸਕਦਾ ਸਰ ਇਹ ਸਾਰੀ ਹੋਰ ਸੀਬੀਆਈ ਜਿਸ ਤਰ੍ਹਾਂ ਭ੍ਰਸ਼ਟਾਚਾਰ 'ਤੇ ਐਕਸ਼ਨ ਕਰ ਰਹੀ ਹੈ ਉਸੇ بڑے ਘੁਟਾਲੇ ਉਜਾਗਰ ਹੋ ਰਹੇ ਹਨ ਅਕਲਿਸ਼ ਯਾਦਵ ਨੇ ਆਪਣੇ ਇੱਕ ਸਾਖਸ਼ਾਤ ਵਿੱਚ ਕਿਹਾ ਕਿ ਇੰਡੀਆ ਘਟਵੰਦਰ ਦੀ ਸਰਕਾਰ ਆਈ ਤੋਂ ਸਰਕਾਰ ਬਣਨੇ ਕੇ ਬਾਅਦ ਯੂਡੀ ਅਤੇ ਸੀਬੀਆਈ ਬੰਦ ਹੋਗਾ ਕੁਝ ਐਸਾ ਕਰੇਗਾ ਦੇਖੋ ਈਡੀ ਔਰ ਸੀਬੀਆਈ ਜਾਂ ਵਿਜੀਲੈਂਸ ਇਹਦਾ ਮਿਸਯੂਜ਼ ਨਹੀਂ ਹੋਣਾ ਚਾਹੀਦਾ ਮਿਸਯੂਜ਼ ਇਨ ਦਾ ਸੈਂਸ ਕਿ ਇਹ ਨਹੀਂ ਹੈ ਕਿ ਜੀ ਆਪਣੇ ਵਿਰੋਧੀਆਂ ਦੀ ਬਾਹ ਮੋੜੋੜ ਕੇ ਤੁਸੀਂ ਉਸ ਦਾ ਫਾਇਦਾ ਲਓ ਤੇ ਉਹਨਾਂ ਨੂੰ ਮਜਬੂਰ ਕਰੋ ਕਿ ਉਹ ਤੁਹਾਡੀ ਪਾਰਟੀ ਚ ਆਉਣ ਇਹ ਸਾਡੀ ਸਰਕਾਰ ਆਏਗੀ ਇਹ ਬਿਲਕੁਲ ਨਹੀਂ ਹੋਏਗਾ ਮ੍ਰਿੰਕਾ ਗਾਂਧੀ ਨੇ ਇਹ ਕਿਹਾ ਕਿ ਰਾਹੁਲ ਗਾਂਧੀ ਜੀ ਹਿੰਦੂ ਧਰਮ ਨੂੰ ਅੱਛੀ ਤਰ੍ਹਾਂ ਸੇ ਜਾਣਦੇ ਮੋਦੀ ਜੀ ਦੇ ਬਿਆਨ ਤੇ ਬਿਆਨ ਉਹ ਤਾਂ ਬਤਸਾਰੀਆਂ ਦੁਨੀਆਂ ਨੂੰ ਪਤਾ ਕਿ ਅੱਛੀ ਤਰ੍ਹਾਂ ਜਾਣਦੇ ਬਾਰਜ ਸਿੰਘ ਬੈਂਸਕਰ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਫਿਰ ਵੀਡੀਓ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਵੀ ਲਾਈਵ ਆਏ ਸੀ ਤਾਂ ਉਹ ਆਪਣੇ ਪਿੱਟੂ ਨੇ ਬਿਆਨ ਦਿੱਤਾ ਕਿ ਕਹਿੰਦੇ ਕਿ ਇਹ ਆਡੀਓ ਜਿਹੜੀ ਹੈ ਮੇਰੀ ਨਹੀਂ ਹੈ ਇਹਨੂੰ ਗਲਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ ਜੀ ਤੁਸੀਂ ਮੇਰੇ ਨਾਲ ਜਲੰਧਰ ਬਾਰੇ ਚ ਗੱਲ ਕਰੋ ਉਹਨਾਂ ਦੀ ਗੱਲ ਉਹ ਕਰ ਦੱਸਣਗੇ ਵੀ ਕਿਹਾ ਉਹਨਾਂ ਦੀ ਗੱਲਤਾ ਹੋਈ ਕਿ ਨਹੀਂ ਇੱਕ ਦੂਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਮੈਨੂੰ ਪ੍ਰਾਈਵੇਟ ਕਾਲਜ ਨਾਨ ਟੀਚਿੰਗ ਅਪਲਾਈ ਜੂਨੀਅਨ ਵਾਲੇ ਮਿਲੇ ਹੈ ਮੈਂ ਉਹਨਾਂ ਦਾ ਜਿਹੜਾ ਸੀ ਵਿੱਤ ਕਮਿਸ਼ਨ ਲਾਗੂ ਕੀਤਾ ਸੀ ਇਹਨਾਂ ਦਾ ਹੋਇਆ ਨਹੀਂ ਉਹ ਵੀ ਹੋਣਾ ਚਾਹੀਦਾ ਪਰ ਮੇਰੀ ਗੇਮ ਇੱਕ ਬੇਨਤੀ ਹੈ ਕਿ ਸਾਡੀ ਜਿਹੜੀ ਮੇਨ ਅੱਜ ਦੀ ਗੱਲ ਹੈ ਪ੍ਰੈਸ ਕਾਨਫਰੰਸ ਉਹ ਨਾ ਤੁਸੀਂ ਡੋਬ ਦਿਓ ਮੈਂ ਤੁਹਾਡੀਆਂ ਗੱਲਾਂ ਦੇ ਚਾਰ ਦੇ ਜਵਾਬ ਦੇਤੇ ਪਰ ਅਸਲੀ ਸਾਡੀ ਗੱਲ ਜਿਹੜੀ ਚੱਲ ਰਹੀ ਜੀ ਤਲੰਦਰ ਦੇ ਵਿੱਚ ਬੇਰ ਜੀ ਇਹਦਾ ਹੈ ਕਿ ਮੇਰਾ ਮੇਰਾ ਜਿਹੜਾ ਸਾਡਾ ਜਿਹੜਾ ਮੇਨ ਫੌਜੀਆ ਦਾ ਮੁੱਦਾ ਹੈ ਜਿਹਦੇ ਪਿੱਛੇ ਬਿਨਾ ਮਤਲਬ ਤੇ ਐਸੀ ਸਮਰਥਕ ਅਸਲੀ ਫੌਜੀਆਂ ਦੇ ਉਹਨਾਂ ਦੇ ਟਾਈਮ 'ਚ ਸਾਡੇ ਫੌਜੀ ਸ਼ਹੀਦ ਹੋ ਰਹੇ ਤੇ ਉਹਨਾਂ ਦੇ ਅਟੈਕ ਹੋ ਰਹੇ ਤੇ ਉਲਟਾ ਸਾਨੂੰ ਇਹ ਵਿਰੋਧੀ ਦੱਸ ਰਹੇ ਫੌਜੀਆਂ ਦੇ ਅਸਲ ਦੇ ਵਿੱਚ ਉਹ ਲੋਕ ਹੈ ਜਿਹੜੇ ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ ਕਿ ਕਿਸ ਤਰ੍ਹਾਂ ਪਲਵਾਮਾ ਅਟੈਕ ਵਾਲੇ ਬੰਦੇ ਅੱਜ ਤੱਕ ਮਿਲੇ ਨਹੀਂ ਤੇ ਕੌਣ ਹੈ ਜਿਨ੍ਹਾਂ ਨੇ ਹੁਣ ਫੌਜੀਾਂ ਦੇ ਅਟੈਕ ਕਰਿਆ ਮੇਰਾ ਇਹ ਹੈ ਉਸ ਦਿਨ ਵੀ ਮੈਂ ਇਹ ਸਵਾਲ ਕੀਤਾ ਸੀ ਸਰ ਜੀ ਸਰ ਜੀ ਤੁਸੀਂ ਬਹੁਤ ਅੱਛੇ ਪੱਤਰਕਾਰ ਹੋ ਪਰ ਮੇਰੀ ਖਬਰ ਨਾ ਮਾਰੋ ਮੈਂ ਕਹਿ ਰਿਹਾ ਕਿ ਮੇਰਾ ਸਵਾਲ ਇਹ ਹੈ ਕਿ ਉਹ ਕੌਣ ਲੋਕ ਹੈ ਜਿਨ੍ਹਾਂ ਨੇ ਪੁਲਵਾਮਾ ਅਟੈਕ ਕਰਕੇ ਸਾਡੇ 40 ਨੌਜਵਾਨ ਸ਼ਹੀਦ ਕੀਤੇ ਮੇਰਾ ਇਹ ਕੁਐਸਚਨ ਸੀ ਉਸ ਤੋਂ ਉਹ ਅੱਜ ਤੱਕ ਕਿਉਂ ਨਹੀਂ ਫੜੇਗੇ ਉਹਨਾਂ ਨੂੰ ਨੰਗਾ ਕਿਉਂ ਨਹੀਂ ਕੀਤਾ ਮੇਰਾ ਇਹ ਹੈ ਤੇ ਮੇਰਾ ਇਹ ਹੈ ਕਿ ਜਿਹੜੇ ਹੁਣ ਇਲੈਕਸ਼ਨਾਂ ਦੇ ਵਿੱਚ ਹੀ ਦੁਆਰੇ ਅਟੈਕ ਹੋ ਗਏ ਦੋ ਸਾਡੇ ਨੌਜਵਾਨ ਮਾਰਤੇ ਤੇ ਫੱਟੜ ਹੋਏ ਉਹ ਕੌਣ ਬੰਦੇ ਉਹਨਾਂ ਨੂੰ ਫੜਦੀ ਕਿਉਂ ਨਹੀਂ ਹੈ ਸਰਕਾਰ ਇਹ ਮੈਂ ਪੁੱਛਦਾ ਇਸ ਇਸ ਨੂੰ ਮੈਂ ਕਹਿ ਰਿਹਾ ਹੈ ਹੈਡਲਾਈਨ ਲਾਓ ਇਹਨੂੰ ਇਹ ਇਹ ਮੈਂ ਕਹਿ ਰਿਹਾ ਕਿ ਪੰਜ ਸਾਲਾਂ ਚ ਤੁਸੀਂ ਨਹੀਂ ਪੜੇ ਆ ਹੁਣ ਤੁਸੀਂ ਫੇਰ ਨਹੀਂ ਪੜੇ ਫੇਰ ਤੁਸੀਂ ਸਾਨੂੰ ਵਿਰੋਧੀ ਦੱਸ ਰਹੇ ਹੋ ਤੁਸੀਂ ਜਿਹੜਾ ਕਾਨੂੰਨ ਲੈ ਕੇ ਆਂਦਾ 4 ਸਾਲ ਦੀ ਨੌਕਰੀ ਦੇਣੀ ਹੈ ਫੌਜੀ ਨੂੰ ਉਹ ਬਾਹਰ ਵਾਪਸ ਆ ਕੇ ਕੀ ਕਰੇਗਾ ਉਹਦੇ ਫਿਊਚਰੇ ਖਤਮ ਕਰ ਰਹੇ ਹੋ ਤੁਸੀਂ ਨੌਜਵਾਨਾਂ ਦਾ ਬਹੁਤ ਧੰਨਵਾਦ ਜੀ ਥੈਂਕ ਯੂ ਸਾਡੇ ਫੌਜੀਆ ਨੂੰ ਐਸੀ ਜੀਓਜੀ ਲਗਾਇਆ ਸੀ ਸਾਨੂੰ ਆਪਣਾ ਕਾਂਗਰਸ ਦੀ ਸਰਕਾਰ ਨੇ ਆ ਸਾਡੀ ਸਰਕਾਰ ਨੇ ਇਹਨਾਂ ਨੇ ਲਾਤਾਂ ਇਹ ਝਾੜੂ ਦੀ ਸਰਕਾਰ ਨੇ ਸਾਡੇ ਫੌਜੀਆ ਦਾ ਨਿਰਾਦਰ ਕਰਿਆ ਉਹਨਾਂ ਦੀਆਂ ਨੌਕਰੀਆਂ ਖਤਮ ਕਰਕੇ ਉਹਨਾਂ ਨੂੰ ਦੁਬਾਰੇ ਘਰ ਭੇਜਤਾ 57000 ਸਾਡਾ ਜੀਓਜੀ ਇਹਨਾਂ ਨੇ ਬੇਕਾਰ ਔਰ ਬੇਰੁਜ਼ਗਾਰ ਕੀਤਾ ਉਹਦਾ ਜਵਾਬ ਭਗਵੰਤ ਮਾਨ ਦੇਵੇ ਕਿ ਕਿਉਂ ਫੌਜੀਆਂ ਨੂੰ ਇਹਨਾਂ ਨੇ ਬੇਕਾਬੇ ਰੋਜ਼ਗਾਰ ਕੀਤਾ ਉਹ ਹਾਲੇ ਵੀ ਪ੍ਰੋਟੈਸਟ ਹੈਗੇ ਆ ਅੱਜ ਵੀ ਉਹ ਪ੍ਰੋਟੈਸਟ ਕਰਦੇ ਬੈਠੇ ਆ